ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਕਿਸਾਨ ਮਜ਼ਦੂਰ ਮੋਰਚਾ ਦੀ ਮੀਟਿੰਗ, ਹੋਰ ਵਿਭਾਗਾਂ ਦੀਆਂ ਯੂਨੀਅਨਾਂ ਨਾਲ ਕੀਤੀ ਗੱਲਬਾਤ, ਬਿਜਲੀ ਸੋਧ ਬਿੱਲ 2025 ਦਾ ਕੀਤਾ ਵਿਰੋਧ। ਪ੍ਰਤਾਪ ਬਾਜਵਾ ਦਾ ਆਪ ਲੀਡਰਾਂ ਤੇ ਨਿਸ਼ਾਨਾ, ਸੀਐਮ ਮਾਨ ਨੂੰ ਕਿਹਾ ਬਿਨਾਂ ਕੇਸਾਂ ਵਾਲਾ ਸਰਦਾਰ, ਕਿਹਾ ਚੁਣਨ ਲਾਇਕ ਨਹੀਂ ਸੀ ਇਹ ਲੀਡਰ। ਪੰਜਾਬ ਸਰਕਾਰ ਨੇ ਬਣਾਈ ਨਵੀਂ ਪਾਇਲਟ ਪ੍ਰੋਜੈਕਟ ਯੋਜਨਾ, ਹੁਣ ਜੇਲ੍ਹਾਂ 'ਚ ਖੋਲ੍ਹੇ ਜਾਣਗੇ ਆਮ ਆਦਮੀ ਕਲੀਨਿਕ, ਕੈਦੀਆਂ ਦੀ ਮਾਨਸਿਕਤਾ ਸਿਹਤ ਤੇ ਦਿੱਤਾ ਗਿਆ ਧਿਆਨ। ਹੁਣ ਕਿਸਾਨਾਂ ਨੂੰ ਮੁਆਵਜ਼ੇ ਨਾਲ ਬੋਨਸ ਦੇਣ ਦੀ ਮੰਗ, ਅਕਾਲੀ ਦਲ ਸੁਧਾਰ ਲਹਿਰ ਨੇ ਡੀਸੀਆਂ ਨੂੰ ਦਿੱਤੇ ਮੰਗ ਪੱਤਰ। ਹੁਣ ਖਬਰਾਂ ਵਿਸਥਾਰ ਨਾਲ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦੀ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਤੋਂ ਸ਼ੁਰੂ ਹੋਈ ਜਾਗ੍ਰਿਤੀ ਯਾਤਰਾ ਗੁਰੂ ਕੀ ਨਗਰੀ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਈ ਹੈ। ਸੰਗਤਾਂ ਵੱਲੋਂ ਨਗਾਰਿਆਂ ਤੇ ਜੈਕਾਰਿਆਂ ਦੀ ਗੂੰਜ 'ਚ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜ ਪਿਆਰਿਆਂ ਦੇ ਮੋਢੀ ਆਗੂਆਂ ਦਾ ਸਿਰੋਪਾਉ ਪਾ ਕੇ ਸਵਾਗਤ ਕੀਤਾ। ਸ੍ਰੀ ਕੇਸਗੜ੍ਹ ਸਾਹਿਬ ਚੌਂਕ ਵਿੱਚ ਇਸ ਯਾਤਰਾ ਦਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਮੇਤ ਵੱਡੀ ਗਿਣਤੀ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਗੁਰੂ ਸਾਹਿਬ ਦੇ ਸਰੂਪ ਨੂੰ ਸੁੰਦਰ ਪਾਲਕੀ ਸਾਹਿਬ ਵਿੱਚ ਸੁਸ਼ੋਭਿਤ ਕਰਕੇ ਇਹ ਨਗਰ ਕੀਰਤਨ ਮੇਨ ਬਾਜ਼ਾਰ ਤੋਂ ਹੁੰਦਾ ਹੋਇਆ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਰਦਾਸ ਕਰਨ ਉਪਰੰਤ ਸੰਪੰਨ ਹੋਇਆ।
ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਜੋ ਪਿਛਲੇ ਦਿਨੀ ਵਿਸ਼ਾਲ ਸ਼ਹੀਦੀ ਨਗਰ ਕੀਰਤਨ ਚੱਲਿਆ ਸੀ, ਅੱਜ ਉਹ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ 'ਚ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਰਪ੍ਰਸਤੀ ਦੇ ਹੇਠ ਵੱਖ-ਵੱਖ ਪੜਾਵਾਂ ਦਾ ਪੈਂਡਾ ਤੈਅ ਕਰਦਾ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ। ਇਸ ਨਗਰ ਕੀਰਤਨ ਨੂੰ ਜਿੱਥੇ ਅਸੀਂ ਸਾਰਿਆਂ ਨੇ ਜੀ ਆਇਆਂ ਆਖਿਆ, ਸਮੂਹ ਸੰਗਤ ਦਾ, ਪੰਜ ਪਿਆਰਿਆਂ ਦਾ, ਨਿਸ਼ਾਨਚੀ ਸਿੰਘਾਂ ਦਾ, ਸਿੰਘ ਸਾਹਿਬ ਗਿਆਨੀ ਬਲਦੇਵ ਸਿੰਘ, ਸਿੰਘ ਸਾਹਿਬ ਗਿਆਨੀ ਦਲੀਪ ਸਿੰਘ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਔਰ ਜਿੰਨੀਆਂ ਵੀ ਸਿੱਖ ਸੰਗਤਾਂ ਵਾਂ, ਪ੍ਰਧਾਨ ਜਗਜੋਤ ਸਿੰਘ ਸੋਹੀ, ਇੰਦਰਜੀਤ ਸਿੰਘ ਜੀ, ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਆ। ਮੈਂ ਦੇਖ ਰਿਹਾ ਕਿ ਸੰਗਤ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਪੰਜ ਪਿਆਰਾ ਪਾਰਕ ਤੋਂ ਪਿੱਛੇ ਜਿਹੜਾ ਗੁਰਦੁਆਰਾ ਸਾਹਿਬ ਦਲ ਬਾਬਾ ਬਿਧੀ ਚੰਦ ਔਰ ਉਹਦੇ ਤੋਂ ਅੱਗੇ ਸ਼ਹੀਦੀ ਬਾਗ, ਕਿਲ੍ਹਾ ਆਨੰਦਗੜ੍ਹ ਸਾਹਿਬ, ਉਹਦੇ ਤੋਂ ਅੱਗੇ ਬੁੱਢਾ ਦਲ ਦੀ ਜਿਹੜੀ ਛਾਉਣੀ ਆ ਸ਼੍ਰੋਮਣੀ ਪੰਥ, ਸਮੂਹ ਸੰਗਤਾਂ ਨੇ ਰਸਤੇ ਦੇ ਵਿੱਚ ਭਰਵਾਂ ਸਵਾਗਤ ਕੀਤਾ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਮਨਾਉਂਦਿਆਂ 350 ਸਾਲਾ ਸ਼ਹਾਦਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਉਹਨਾਂ ਦੀ 350 ਸਾਲਾ ਸ਼ਹਾਦਤ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦਾ 350 ਸਾਲਾ ਗੁਰਿਆਈ ਦਿਵਸ, ਇਸ ਨੂੰ ਮਨਾਉਂਦਿਆਂ ਸੰਗਤਾਂ ਵੱਡੀ ਗਿਣਤੀ 'ਚ ਅਨੰਦਪੁਰ ਸਾਹਿਬ ਆ ਰਹੀਆਂ। ਅੱਜ ਲੋੜ ਵਾ ਸਮੁੱਚੇ ਸੰਸਾਰ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉਸ ਪਾਵਨ ਉਪਦੇਸ਼ ਨੂੰ ਧਾਰਨ ਕਰਨ ਦੀ। ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਗੁਰੂ ਕਿਰਪਾ ਕਰੇ ਅਸੀਂ ਗੁਰੂ ਦੇ ਉਪਦੇਸ਼ਾਂ ਤੇ ਚੱਲੀਏ। ਇਹ ਨਗਰ ਕੀਰਤਨ ਕਈ ਰਾਜਾਂ ਤੋਂ ਹੁੰਦਾ ਹੋਇਆ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਪਹੁੰਚਿਆ। ਗੁਰੂ ਕਿਰਪਾ ਕਰੇ ਸੰਗਤਾਂ ਦਾ ਕਦਮ ਕਦਮ ਲੇਖੇ ਲੱਗੇ। ਬਾਕੀ ਹਰ ਰੋਜ਼ ਹੀ ਆਨੰਦਪੁਰ ਸਾਹਿਬ, ਕਿਉਂਕਿ ਸ਼ਤਾਬਦੀ ਦੇ ਸਮਾਗਮ ਸ਼ੁਰੂ ਹੋ ਚੁੱਕੇ ਆ, ਹਰ ਰੋਜ਼ ਇੱਕ ਦੋ ਨਗਰ ਕੀਰਤਨ ਆ ਰਹੇ ਆ। ਵੱਡੀ ਗਿਣਤੀ ਦੇ ਵਿੱਚ ਇੱਥੇ ਸਿੱਖ ਸੰਗਤ ਆ ਰਹੀ ਆ ਔਰ ਖਾਲਸਾ ਪੰਥ ਪੂਰੇ ਖਾਲਸੀ ਜਾਹੋ ਜਲਾਲ ਦੇ ਨਾਲ 21 ਨਵੰਬਰ ਤੋਂ 29 ਨਵੰਬਰ ਤੱਕ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਵਿਖੇ ਇਸ ਸ਼ਹੀਦੀ ਸ਼ਤਾਬਦੀ ਨੂੰ ਮਨਾਏਗਾ।
ਇਹ ਯਾਤਰਾ ਦੇਸ਼ ਦੇ 9 ਵੱਖ-ਵੱਖ ਰਾਜਾਂ ਰਾਹੀਂ ਲੰਘਦੀ ਹੋਈ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੀ ਹੈ। ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਤੋਂ ਸ਼ੁਰੂ ਕੀਤੀ ਇਸ ਜਾਗ੍ਰਿਤੀ ਯਾਤਰਾ ਦਾ ਮੁੱਖ ਮਕਸਦ ਲੋਕਾਂ ਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ ਜਾਗਰੂਕ ਕਰਨਾ ਤੇ ਲੋਕਾਂ ਨੂੰ ਇਤਿਹਾਸਕ ਤੱਥਾਂ ਨਾਲ ਜਾਣੂ ਕਰਵਾਉਣਾ ਹੈ ਕਿ ਕਿਵੇਂ ਨੌਵੇਂ ਪਾਤਸ਼ਾਹ ਨੇ ਧਰਮ, ਦੇਸ਼ ਤੇ ਮਾਨਵਤਾ ਦੀ ਰਾਖੀ ਲਈ ਆਪਣੀ ਕੁਰਬਾਨੀ ਦਿੱਤੀ। ਤਰਨਤਾਰਨ ਜ਼ਿਮਨੀ ਚੋਣ ਦੌਰਾਨ ਲੀਡਰਾਂ ਵੱਲੋਂ ਵਿਰੋਧੀ ਆਗੂਆਂ ਤੇ ਨਿਸ਼ਾਨੇ ਵਿੰਨੇ ਜਾ ਰਹੇ ਨੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ਿਕਰ ਸਭ ਤੋਂ ਵੱਧ ਵਾਰ ਕੀਤਾ ਜਾ ਰਿਹਾ ਹੈ, ਫਿਰ ਭਾਵੇਂ ਉਹਨਾਂ ਦੇ ਪੱਖ 'ਚ ਹੋਵੇ ਜਾਂ ਫਿਰ ਉਹਨਾਂ ਦੇ ਵਿਰੋਧ 'ਚ। ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵਾਰ ਫਿਰ ਤਲਖੀ ਭਰੇ ਸ਼ਬਦਾਂ 'ਚ ਆਮ ਆਦਮੀ ਪਾਰਟੀ ਲੀਡਰਾਂ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਸਾਡਾ ਮੁੱਖ ਮੰਤਰੀ ਹੀ ਨਸ਼ਾ ਮੁਕਤ ਨਹੀਂ ਹੋ ਸਕਿਆ ਤਾਂ ਪੰਜਾਬ ਕੀ ਹੋਵੇਗਾ।
ਇਹ ਇਕੱਲੇ ਉਹੀ ਪਾਰਟੀ ਕਰ ਸਕਦੀ ਹੈ ਜਿੱਥੋਂ ਦੀ ਲੀਡਰਸ਼ਿਪ ਜਿਹੜੀ ਉਹਨਾਂ ਨੂੰ ਰਾਜ ਕਰਨ ਦਾ ਪਤਾ। ਹਰ ਬੰਦੇ ਦੇ ਵੱਸ ਦੀ ਖੇਡ ਨਹੀਂ ਹੁੰਦੀ। ਤੁਸੀਂ ਵੇਖ ਹੀ ਰਹੇ ਹੋ, ਤੁਹਾਡੇ ਸਾਹਮਣੇ ਹੈ। ਰਾਜ ਕਰਨ ਵਾਲੇ ਜਿਹੜੇ ਲੋਕ ਨੇ ਉਹਨਾਂ ਵਾਸਤੇ ਤਜਰਬਾ ਚਾਹੀਦਾ ਆ। ਕਈ ਵਾਰ ਮੈਡਮ ਹੱਸਦੇ ਨੇ, ਆ ਜਿਹੜਾ ਤੁਸੀਂ ਚੀਫ ਮਿਨਿਸਟਰ ਕਹਿੰਦਾ ਸਾਨੂੰ ਮਟੀਰੀਅਲ ਕਹਿੰਦੇ ਬਾਜਵਾ ਸਾਹਿਬ, ਤੇ ਮੈਂ ਉਹਨੂੰ ਕਿਹਾ ਸੀ 40 ਰੁਪਏ ਦਾ ਕੱਪੜਾ ਵੀ ਹੁੰਦਾ ਤੇ 4000 ਰੁਪਏ ਦਾ ਵੀ ਮੀਟਰ ਕੱਪੜਾ ਹੁੰਦਾ, ਮਟੀਰੀਅਲ ਦਾ ਤਾਂ ਫਰਕ ਹੈ ਹੀ ਹੈ। ਤੁਸੀਂ ਵੇਖ ਹੀ ਲਿਆ ਆਪਣੇ ਸਾਹਮਣੇ। ਆ ਜਿਸ ਕਿਸਮ ਦੇ ਲੋਕ ਤੁਸੀਂ ਚੁਣੇ ਨੇ, ਇਹ ਚੁਣਨ ਦੇ ਕਾਬਲ ਹੈ ਸੀ। ਵੇਖੋ ਕਿੱਡੀ ਵੱਡੀ ਤੁਸੀਂ ਬਦਕਿਸਮਤੀ ਦੀ ਗੱਲ ਹੈ, ਕਿੱਡੇ ਅਫਸੋਸ ਦੀ ਗੱਲ ਹੈ। ਅਸੀਂ ਇੱਕ ਪਾਸੇ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਕਰਨੇ, ਉਹ ਦੂਜੇ ਪਾਸੇ ਅਸੀਂ ਬੰਦਾ ਕਿਹੜਾ ਚੁਣਿਆ ਜੀ, ਜਿਹਦੀ ਦਸਤਾਰ ਥੱਲੇ ਕੇਸ ਨਹੀਂ ਤੇ ਨਾਂ ਵਿੱਚ ਸਿੰਘ ਨਹੀਂ, ਉਹ ਮੁੱਖ ਮੰਤਰੀ ਬਣਾ ਲਿਆ। ਜਿਸ ਬੰਦੇ ਨੇ ਆਪਣੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਸਮੁੱਚੇ ਪੰਜਾਬ ਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਅੱਜ ਤੋਂ ਨਸ਼ਾ ਬੰਦ ਕਰੂੰਗਾ, ਅਸੀਂ ਆਂਦੇ ਟਾਈਮ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਨਸ਼ਾ ਮੁਕਤ ਕਿੱਥੇ ਹੋਣਾ ਸੀ? ਅੱਜ ਦੇ ਦਿਨ ਤੱਕ ਕੇਜਰੀਵਾਲ ਸਾਹਿਬ ਤੁਹਾਡਾ ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਹੋ ਸਕਿਆ, ਤੁਸੀਂ ਪੰਜਾਬ 'ਚ ਨਸ਼ਾ ਕਿੱਥੋਂ ਹਟਾ ਲੈਣਾ?
ਰਿਸ਼ਵਤ ਦੀ ਗੱਲ ਕਰਦੇ ਸਰਦਾਰ ਸਾਹਿਬ, ਸਾਰਿਆਂ ਨਾਲੋਂ ਨੇੜ ਦਾ ਅਫਸਰ ਇਸ ਟਾਈਮ ਭਗਵੰਤ ਦਾ ਹਰਚਰਨ ਸਿੰਘ ਭੁੱਲਰ, 7.5 ਕਰੋੜ ਰੁਪਈਆ ਉਹਦੇ ਘਰੋਂ ਲੱਭਾ ਜੇ। ਐ ਤੇ ਉਹਨੂੰ ਪਤਾ ਨਹੀਂ ਜੀ, ਪਤਾ ਨਹੀਂ ਆਲੇ ਦੁਆਲੇ ਕਿੰਨਾ ਪਿਆ ਹੋਣਾ। 2.5 ਕਿਲੋ ਉਹਦੇ ਕੋਲ ਸੋਨਾ ਲੱਭਿਆ, 50 ਜਾਇਦਾਦਾਂ ਲੱਭੀਆਂ ਦੁਬਈ ਤੋਂ ਲੈ ਕੇ ਕੈਨੇਡਾ, ਅਮਰੀਕਾ ਤੱਕ। ਤੇ ਜੋ ਇਹ ਆਪ ਵਾਲਿਆਂ ਨੇ ਬਣਾ ਲਿਆ ਆ, ਤੁਸੀਂ ਸਾਰੇ ਵਾਕਫ ਹੀ ਹੋ। ਹਰ ਐਮਐਲਏ ਦੀ ਹੁਣ ਕੋਈ 5 ਕਿੱਲਿਆਂ 4 ਕਿੱਲਿਆਂ 'ਚ ਫਾਰਮ ਹਾਊਸ ਬਣ ਗਿਆ।
ਤਰਨਤਾਰਨ ਜ਼ਿਮਨੀ ਚੋਣ 'ਚ ਸਿਆਸੀ ਅਖਾੜਾ ਭਖਦਾ ਨਜ਼ਰ ਆ ਰਿਹਾ ਹੈ। ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਤਰਨਤਾਰਨ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੀ ਬੌਖਲਾਹਟ ਸ਼ਰੇਆਮ ਦਿਖਾਈ ਦੇ ਰਹੀ ਹੈ। ਆਮ ਆਦਮੀ ਪਾਰਟੀ ਨੇ ਅਕਾਲੀ ਦਲ ਤੇ ਉਮੀਦਵਾਰ ਦੀ ਧੀ ਕੰਚਨਪ੍ਰੀਤ ਕੌਰ ਤੇ ਹੋਰ ਅਕਾਲੀ ਆਗੂਆਂ ਖਿਲਾਫ ਝੂਠੇ ਕੇਸ ਦਰਜ ਕਰਕੇ ਆਪਣੀ ਹਾਰ ਕਬੂਲ ਲਈ ਹੈ।
ਜਿਹੜੇ ਐਸਐਸਪੀ ਨੂੰ ਲਾਇਆ ਗਿਆ ਕਿ ਤੁਹਾਨੂੰ ਮੋਹਾਲੀ ਦੀ ਪ੍ਰਮੋਸ਼ਨ ਹੋ ਗਈ ਜੇ ਤੁਸੀਂ ਇਲੈਕਸ਼ਨ ਦੇ ਉੱਤੇ ਝੂਠੇ ਪਰਚੇ ਕਰ ਰਹੇ ਨੇ, ਇਹਦੇ ਨਾਲ ਹੀ ਸਰਕਾਰ ਦੀ ਬੌਖਲਾਹਟ ਦਿਸਦੀ ਹੈ। ਤੇ ਦੂਜੀ ਗੱਲ ਮੈਂ ਜ਼ਰੂਰ ਕਵਾਂਗੀ ਕਿ ਇਹ ਸਾਰੀ ਦਿੱਲੀ ਦੀ ਪਾਰਟੀਆਂ ਇਹ ਇਕੱਠੀਆਂ ਨੇ, ਇਹ ਇਕੱਲੇ ਅਕਾਲੀ ਦਲ ਦੇ ਖਿਲਾਫ ਬੋਲਦੀਆਂ ਨੇ। ਦਿੱਲੀ 'ਚ ਤਾਂ ਸਾਰੀ ਇਕੱਠੀਆਂ ਨੇ। ਭਾਵੇਂ ਉਪ ਰਾਸ਼ਟਰਪਤੀ ਦੀ ਚੋਣ ਹੋਈ ਤੇ ਰਾਜ ਸਭਾ ਦੇ ਜਿੰਨੇ ਆਮ ਆਦਮੀ ਦੇ ਸੀਗੇ, ਸਾਰਿਆਂ ਨੇ ਵੋਟਾਂ ਪਾਈਆਂ ਭਾਜਪਾ ਨੂੰ, ਤੇ ਇੰਡੀਆ ਅਲਾਇੰਸ 'ਚ ਕਾਂਗਰਸ ਤੇ ਆਮ ਆਦਮੀ ਦਿੱਲੀ 'ਚ ਇਕੱਠੇ ਵੋਟ ਪਾਉਂਦੀ, ਸਾਰੇ ਦੇਸ਼ 'ਚ ਇਕੱਠੀ ਹੈ। ਇੱਥੇ ਕਹਿੰਦੇ ਅਸੀਂ ਅੱਡ ਆਂ। ਇਹ ਇਕੱਲੇ ਝੂਠਾਂ ਦਾ ਜੁੰਡਲਾ ਹੈਗਾ ਜਿਹੜਾ ਇੱਥੇ ਆਇਆ ਹੈ ਲੋਕਾਂ ਦੀ ਵੋਟਾਂ ਲੈਣ ਵਾਸਤੇ। ਕਾਂਗਰਸ 5 ਸਾਲ ਸੀਗੀ, ਗਿਣਾ ਤਾਂ ਦਵੇ ਇੱਥੇ ਇਹਨਾਂ ਨੂੰ ਸਹੂਲਤ ਕੀ ਦਿੱਤੀ ਹੈ ਤੇ ਵਿਕਾਸ ਦਾ ਕੰਮ ਕੀ ਕੀਤਾ ਹੈ। ਆਮ ਆਦਮੀ ਪਾਰਟੀ ਦੇ 4 ਸਾਲ ਪੂਰੇ ਹੋ, ਕਿਹੜੇ ਵਾਅਦੇ 'ਚ ਪੂਰੇ ਹੋ ਗਏ ਨੇ? ਇੱਕ ਇੱਕ ਬੀਬੀ ਦਾ 45,000 ਰੁਪਏ ਬਕਾਇਆ ਖੜਿਆ ਹੈ 45 ਮਹੀਨਿਆਂ ਦਾ, ਬਲਕਿ ਮੈਂ ਕਹਿੰਦੀ 50 ਤੋਂ ਵੱਧ ਹੀ ਹੋ ਗਿਆ ਹੋਊਗਾ ਹੁਣ ਤਾਂ। ਤੇ ਪਹਿਲੇ ਤਾਂ ਬੀਬੀਆਂ ਆਪਣੇ 50,000 ਮੰਗਣ, ਜਿਹੜਾ ਇਹਨਾਂ ਨੂੰ 1000 ਰੁਪਏ ਕਹਿ ਕੇ ਫਾਰਮ ਭਰਵਾਏ ਸੀਗੇ ਵੋਟਾਂ ਵੇਲੇ ਕਿ ਸਰਕਾਰ ਬਣਨ ਸਾਰ ਮਿਲੂਗੀ, ਤਾਂ ਜੇ ਤੁਹਾਡੇ 50,000 ਧਰਦੇ ਨਹੀਂ ਹੈਗੇ ਤੇ ਫਿਰ ਰਸਤਾ ਨਾਪਣ, ਫਿਰ ਕਾਹਦਾ ਵੋਟ ਮੰਗਣ ਵਾਸਤੇ ਆਏ ਨੇ? ਸਾਲ ਭਰ ਰਹਿ ਗਿਆ, ਜਦ 4 ਸਾਲ ਕੱਖ ਨਹੀਂ ਕੀਤਾ ਨਾ ਅਗਲੇ ਸਾਲ ਇਹਨਾਂ ਕੁਛ। ਬਾਈ ਇਲੈਕਸ਼ਨ ਤੁਸੀਂ ਗਿੱਦੜਬਾਹੇ ਦੀ ਦੇਖ ਲਓ, ਲੁਧਿਆਣੇ ਦੀ ਦੇਖ ਲਓ, ਜਲੰਧਰ ਦੀ ਦੇਖ ਲਓ, ਜਿੰਨੇ ਬਾਈ ਇਲੈਕਸ਼ਨ 'ਚ ਜਿੰਨਾ ਝੂਠ ਮਾਰ ਕੇ ਗਏ, ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰਾ ਕੀਤਾ। ਤੇ ਹੁਣ ਕੀ ਕਹਾਂ, ਇਹ ਤਾਂ ਸਾਡੇ ਗੱਦਾਰ ਪਾਰਟੀ ਦੇ ਜਿਹੜੇ ਗਏ ਨੇ ਉਹਨਾਂ ਦੇ ਕੋਲ ਇਹਨਾਂ ਦੇ 2-4 ਮਕਾਨ ਹੋਰ ਬਣ ਜਾਣ, ਇਸ ਆਸ 'ਚ ਉਹ ਚਲੇ ਗਏ, ਨਹੀਂ ਤਾਂ ਇਹਨਾਂ ਤੋਂ ਤਾਂ ਉਮੀਦ ਹੀ ਕੋਈ ਪੰਜਾਬ।
ਪੂਰੇ ਪੰਜਾਬ 'ਚ ਆਮ ਆਦਮੀ ਕਲੀਨਿਕ ਖੋਲ੍ਹਣ ਤੋਂ ਬਾਅਦ ਹੁਣ ਪੰਜਾਬ ਸਰਕਾਰ ਵੱਲੋਂ ਕੇਂਦਰੀ ਜੇਲ੍ਹਾਂ 'ਚ ਆਮ ਆਦਮੀ ਕਲੀਨਿਕ ਖੋਲ੍ਹਣ ਲਈ ਪਾਇਲਟ ਪ੍ਰੋਜੈਕਟ ਦੀ ਯੋਜਨਾ ਬਣਾਈ ਜਾ ਰਹੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਸੱਚੇ ਨਿਆਂ ਦਾ ਅਰਥ ਵਿਅਕਤੀਆਂ 'ਚ ਸੁਧਾਰ ਲਿਆਉਣਾ ਹੈ। ਇਸ ਪ੍ਰੋਜੈਕਟ ਦਾ ਮਕਸਦ ਕੈਦੀਆਂ ਨੂੰ ਮਾਨਸਿਕ ਸਿਹਤ ਸੰਭਾਲ ਸਮੇਤ ਵਿਆਪਕ ਅਤੇ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਆਮ ਆਦਮੀ ਕਲੀਨਿਕ ਇੱਕ ਬੜਾ ਸਕਸੈਸਫੁਲ ਮਾਡਲ ਹੈ ਪੰਜਾਬ ਦਾ, ਜਿਹਦੇ ਨਾਲ ਆਮ ਲੋਕਾਂ ਦੇ ਵਿੱਚ ਬਹੁਤ ਪਪੂਲਰ ਹੈ ਔਰ ਲੋਕ ਆਮ ਜਿਹੜੀਆਂ ਬਿਮਾਰੀਆਂ, ਖਾਂਸੀ, ਜ਼ੁਕਾਮ, ਬੁਖਾਰ, 107 ਦਵਾਈਆਂ ਮਿਲ ਰਹੀਆਂ। ਇਹਦੇ ਨਾਲ ਨਾਲ ਹੁਣ ਉੱਥੇ ਪ੍ਰੈਗਨੈਂਸੀ ਦਾ ਟੈਸਟ ਵੀ ਹੁੰਦਾ, ਈਵਨ ਕਾਲੇ ਪੀਲੀਏ ਦਾ, HIV AIDS ਦਾ ਔਰ ਇਹ ਸਾਰੇ ਜਿਹੜੇ ਸਪੈਸ਼ਲਾਈਜ਼ਡ ਟੈਸਟ ਵੀ ਆ, ਡੈਂਗੀ ਬੁਖਾਰ ਦਾ ਸਾਰੇ ਟੈਸਟ ਹੁੰਦੇ ਆ। ਲੋਕਾਂ ਨੂੰ ਬਹੁਤ ਸੁਵਿਧਾ ਮਿਲੀ ਆ।
ਹੁਣ ਅਸੀਂ ਜਿਹੜੀਆਂ ਸਾਡੀਆਂ ਸੈਂਟਰਲ ਜੇਲ੍ਹ 'ਚ ਹੈਗੀਆਂ, ਉਹਦੇ 'ਚ ਅਸੀਂ ਪਾਇਲਟ ਦੇ ਤੌਰ ਦੇ ਉੱਤੇ ਸਪੈਸ਼ਲ ਜਿਹੜੇ ਹੈਗੇ ਆ ਉਚੇਚੇ ਤੌਰ ਦੇ ਉੱਤੇ ਆਮ ਆਦਮੀ ਕਲੀਨਿਕ ਖੋਲ੍ਹ ਰਹੇ ਹਾਂ, ਕਿਉਂਕਿ ਉਹਦੇ ਵਿੱਚ ਲੋਕਾਂ ਦੀਆਂ ਇੱਕ ਸਪੈਸ਼ਲ ਜਿਹੜੀਆਂ ਹੈਗੀਆਂ, ਉਹਦੇ ਨਾਲ ਸਰੀਰਕ ਬਿਮਾਰੀਆਂ ਦੇ ਨਾਲ ਨਾਲ ਈਵਨ ਜਿਹੜੀ ਮਾਨਸਿਕ ਤੰਦਰੁਸਤੀ ਆ, ਉਹਦੇ ਬਾਰੇ ਵੀ ਸਾਈਕੋ ਸੋਸ਼ਲ ਕਾਉਂਸਲਿੰਗ ਹੋਏਗੀ। ਉਹਦੇ ਨਾਲ ਜਿਹੜਾ ਹੈਗਾ ਇਸ ਤੋਂ ਸਿਵਾਏ ਜਿਹੜਾ ਹੈਗਾ ਉਹਦੇ ਸਾਈਕੋਲੋਜਿਸਟ ਔਰ ਸਾਈਕੈਟਰਿਸਟ ਦੀਆਂ ਸਰਵਿਸਿਜ਼ ਔਰ ਬਾਕੀ ਸਾਰੇ ਜਿਹੜੇ ਨਾਰਮਲ ਟੈਸਟ ਹੁੰਦੇ ਆ, ਉਹ ਵੀ ਸਾਰੇ ਹੋਣਗੇ, ਕਿਉਂਕਿ ਜਿਹੜੇ ਬੰਦੇ ਜੇਲ੍ਹ 'ਚ ਬੰਦ ਹੁੰਦੇ ਆ, ਉਹ ਕਿਸੇ ਨਾ ਕਿਸੇ ਵੀ ਤਰੀਕੇ ਦੇ ਨਾਲ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦੇ ਆ, ਤਾਂ ਹੀ ਬੰਦਾ ਕ੍ਰਾਈਮ ਕਰਦਾ, ਤਾਂ ਹੀ ਜਿਹੜਾ ਹੈਗਾ ਹੋਰ ਜਿਹੜੇ ਕ੍ਰਾਈਮ ਆ ਉਹਦੇ 'ਚ ਇਨਵੋਲਵ ਹੁੰਦਾ। ਸੋ ਅਸੀਂ ਜਿਹੜੀਆਂ ਜੇਲ੍ਹਾਂ ਹੈਗੀਆਂ, ਉਹਨਾਂ ਨੂੰ ਸੁਧਾਰ ਘਰ ਕਹਿੰਦੇ ਹਾਂ। ਸੋ ਹੁਣ ਇਸ ਇਨੀਸ਼ੀਏਟਿਵ ਦੇ ਨਾਲ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਚੇਚੇ ਤੌਰ ਦੇ ਉੱਤੇ ਲਿਆ ਵੀ ਇਹਨਾਂ ਨੂੰ ਰਿਫਾਰਮ ਕਰਨਾ ਅਤੇ ਜੇਲ੍ਹਾਂ ਨੂੰ ਆਪਾਂ ਸੁਧਾਰ ਘਰ ਬਣਾਉਣਾ, ਅਤੇ ਜਸਟਿਸ ਉਹੀ ਹੁੰਦਾ ਜਿਹੜਾ ਬੰਦੇ ਨੂੰ ਰਿਫਾਰਮ ਕਰੇ, ਉਹਨੂੰ ਇੱਕ ਚੰਗਾ ਇਨਸਾਨ ਬਣਾ ਕੇ, ਜਿਹੜੇ ਉਹ ਕਿਸੇ ਵੀ ਵਜ੍ਹਾ ਦੇ ਨਾਲ ਜਿਹੜਾ ਬੰਦਾ ਜੇਲ੍ਹ 'ਚ ਆ ਰਿਹਾ, ਕੋਈ ਵੀ ਕ੍ਰਾਈਮ ਕਰਕੇ ਆ ਰਿਹਾ, ਅਤੇ ਜਦੋਂ ਉਹ ਜੇਲ੍ਹ ਛੱਡ ਕੇ ਜਾਵੇ ਤਾਂ ਉਹ ਸਰੀਰਕ ਤੌਰ 'ਤੇ ਵੀ ਤੰਦਰੁਸਤ ਹੋਵੇ ਅਤੇ ਮਾਨਸਿਕ ਤੌਰ 'ਤੇ ਵੀ ਤੰਦਰੁਸਤ ਹੋਵੇ, ਤਾਂ ਕਿ ਜਿਹੜਾ ਹੈਗਾ ਉਹ ਸਮਾਜ ਦੇ ਵਿੱਚ ਜਾ ਕੇ ਇੱਕ ਬਿਹਤਰ ਇਨਸਾਨ ਦੀ ਤਰ੍ਹਾਂ ਇੱਕ ਆਪਣੀ ਕੰਟਰੀਬਿਊਸ਼ਨ ਕਰ ਸਕੇ ਰੰਗਲਾ ਪੰਜਾਬ ਵਾਸਤੇ। ਅਤੇ ਆਓ ਆਪਾਂ ਸਾਰੇ ਜਣੇ ਰਲ ਕੇ ਜਿਹੜੀਆਂ ਜੇਲ੍ਹਾਂ ਹੈਗੀਆਂ, ਇਹਨਾਂ ਨੂੰ ਸੁਧਾਰ ਘਰ ਬਣਾਈਏ।
ਤਰਨਤਾਰਨ ਜ਼ਿਮਨੀ ਚੋਣ ਦੌਰਾਨ ਆਮ ਆਦਮੀ ਪਾਰਟੀ ਲਗਾਤਾਰ ਵਿਰੋਧੀਆਂ ਨੂੰ ਝਟਕੇ ਦੇ ਰਹੀ ਹੈ। ਹੁਣ ਫਿਰ ਤੋਂ ਵੱਡੀ ਗਿਣਤੀ ਲੋਕ ਪੁਰਾਣੀਆਂ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਭ ਦਾ ਸਵਾਗਤ ਕਰਦੇ ਹੋਏ ਇਸ ਦਾ ਕਾਰਨ ਪੰਜਾਬ ਦੀ ਮਾਨ ਸਰਕਾਰ ਵੱਲੋਂ ਕੀਤੇ ਕਾਰਜਾਂ ਨੂੰ ਦੱਸਿਆ।
ਜਿਵੇਂ ਅੱਗੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਅਕਾਲੀ ਦਲ, ਕਾਂਗਰਸ 'ਚ ਤੇ ਨਾਲ ਬੀਜੇਪੀ ਦੇ ਸਾਥੀ ਵੀ ਆਪਦੀਆਂ ਰਵਾਇਤੀ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ, ਕਿਉਂਕਿ ਲੋਕ ਇਹੋ ਚਾਹੁੰਦੇ ਆ ਸਾਡੇ ਇਲਾਕੇ ਦਾ ਵਿਕਾਸ ਹੋਵੇ, ਸਾਡੇ ਸ਼ਹਿਰ ਦਾ ਵਿਕਾਸ ਹੋਵੇ, ਸਾਡੇ ਪੰਜਾਬ ਦਾ ਵਿਕਾਸ ਹੋਵੇ, ਚੰਗੇ ਵਧੀਆ ਕੁਆਲਿਟੀ ਦੇ ਜਿਹੜੇ ਬੱਚਿਆਂ ਵਾਸਤੇ ਸਕੂਲਾਂ ਦੇ ਵਿੱਚ ਬਹਿਣ ਨੂੰ ਫਰਨੀਚਰ ਹੋਣ, ਸਕੂਲਾਂ 'ਚ LED panel ਲੱਗਣ, ਪ੍ਰੋਜੈਕਟਰ ਲੱਗਣ, ਸਕੂਲਾਂ ਦੀਆਂ ਬਿਲਡਿੰਗਾਂ ਚੰਗੀਆਂ ਬਣਨ, ਟੀਚਰਾਂ ਦੀ ਜਿਹੜੀ ਆ ਉਹ ਗਿਣਤੀ ਸਕੂਲਾਂ ਦੇ ਵਿੱਚ ਪੂਰੀ ਹੋਵੇ, ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਵਿੱਚ ਮਿਲੇ, ਬੱਚਿਆਂ ਨੂੰ ਨੌਕਰੀਆਂ ਮਿਲਣ, ਉਹਦੇ ਬਾਅਦ ਜਿਹੜੀ ਕਰਪਸ਼ਨ ਆ ਉਹ ਖਤਮ ਹੋਵੇ, ਨਾਲ ਚੰਗੇ ਹਸਪੀਟਲਾਂ ਦੇ ਡਾਕਟਰ ਪੂਰੇ ਹੋਣ ਤੇ ਲੋਕਾਂ ਦਾ ਇਲਾਜ ਫ੍ਰੀ ਦੇ ਵਿੱਚ ਹੋਵੇ। ਇਹ ਕੰਮ ਸਾਰੇ ਬਖੂਬੀ ਆਮ ਆਦਮੀ ਪਾਰਟੀ ਨੇ ਕੀਤੇ ਆ। ਕਿਸਾਨਾਂ ਨੂੰ ਖੇਤਾਂ ਦੇ ਵਿੱਚ ਬਿਜਲੀ ਫ੍ਰੀ, ਨਾਲ 24 ਘੰਟੇ ਲਾਈਟ ਖੇਤਾਂ ਦੇ ਵਿੱਚ, ਜਦੋਂ ਮਰਜ਼ੀ ਕਿਸਾਨ ਜਾਵੇ, ਜਾਂਦਿਆਂ ਨੂੰ ਲਾਈਟ ਚੱਲਦੀ ਆ, ਮੋਟਰਾਂ ਜਦੋਂ ਮਰਜ਼ੀ ਚਲਾਵੇ, ਜਦੋਂ ਮਰਜ਼ੀ ਬੰਦ ਕਰੇ, ਨਾਲ ਨਹਿਰੀ ਪਾਣੀ ਜਿਹੜਾ ਖੇਤਾਂ ਦੇ ਵਿੱਚ ਪੂਰਾ ਕਰਨ ਦੀ ਜਿਹੜੀ ਅਹਿਦ ਸ਼ੁਰੂ ਕੀਤੀ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ, ਉਹ 65% ਨਹਿਰੀ ਪਾਣੀ ਖੇਤਾਂ ਤੱਕ ਪਹੁੰਚ ਗਿਆ। ਜਿਹੜਾ 30-35% ਰਹਿ ਗਿਆ ਉਹ ਆਉਂਦੇ ਇੱਕ ਸਾਲ ਤੱਕ ਹਰ ਏਕੜ ਤੱਕ ਨਹਿਰੀ ਪਾਣੀ ਪਹੁੰਚੂਗਾ। ਇਹਨਾਂ ਕੰਮਾਂ ਨੂੰ ਵੇਖ ਕੇ ਜਿਹੜੇ ਰਵਾਇਤੀ ਪਾਰਟੀਆਂ ਦੇ ਵਿੱਚ ਸਾਡੇ ਭੈਣ ਭਰਾ ਵਰਕਰ ਬਣ ਕੇ ਕੰਮ ਕਰਦੇ ਰਹੇ, ਉਹ ਸਾਰੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਆ ਰਹੇ ਆ।
ਕਿਸਾਨ ਅਤੇ ਕਈ ਹੋਰ ਯੂਨੀਅਨਾਂ ਵੱਲੋਂ ਬਿਜਲੀ ਸੋਧ ਬਿੱਲ 2025 ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੰਨਣਾ ਹੈ ਕਿ ਇਹ ਬਿੱਲ ਭਾਰਤ ਦੇ ਸੰਘੀ ਢਾਂਚੇ ਤੇ ਸਿੱਧਾ ਹਮਲਾ ਹੈ ਤੇ ਰਾਜਾਂ ਦੇ ਅਧਿਕਾਰਾਂ ਨੂੰ ਖਤਮ ਕਰਨ ਦੀ ਕੇਂਦਰ ਸਰਕਾਰ ਦੀ ਕੋਝੀ ਸਾਜ਼ਿਸ਼ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਯੂਨੀਅਨਾਂ ਵੱਲੋਂ ਇਸ ਬਿੱਲ ਖਿਲਾਫ ਪੰਜਾਬ ਦੇ ਕੇਂਦਰ ਸਰਕਾਰ ਦੇ ਪੁਤਲੇ ਸਾੜੇ ਜਾਣਗੇ। ਕਿਸਾਨ ਮਜ਼ਦੂਰ ਮੋਰਚਾ ਵੱਲੋਂ ਕਿਸਾਨ ਭਵਨ ਚੰਡੀਗੜ੍ਹ ਦੇ ਰਾਵੀ ਹਾਲ 'ਚ ਬਿਜਲੀ ਸੋਧ ਬਿੱਲ 2025 ਦੇ ਮਸੌਦੇ ਸੰਬੰਧੀ ਸਾਂਝੀ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਬਿਜਲੀ ਵਿਭਾਗ ਦੇ ਕਰਮਚਾਰੀ ਯੂਨੀਅਨਾਂ, ਮਜ਼ਦੂਰ ਯੂਨੀਅਨਾਂ ਅਤੇ ਵਿਦਿਆਰਥੀ ਸੰਗਠਨਾਂ ਦੀ ਨੁਮਾਇੰਦਗੀ ਨੇ ਵੀ ਹਿੱਸਾ ਲਿਆ। ਮੀਟਿੰਗ ਤੋਂ ਬਾਅਦ ਆਗੂਆਂ ਨੇ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਮੀਟਿੰਗ ਦੌਰਾਨ ਮਹੱਤਵਪੂਰਨ ਫੈਸਲੇ ਲਏ ਗਏ ਹਨ। ਉਹਨਾਂ ਕਿਹਾ ਕਿ ਬਿਜਲੀ ਸੋਧ ਬਿੱਲ 2025 ਭਾਰਤ ਦੇ ਸੰਘੀ ਢਾਂਚੇ ਤੇ ਸਿੱਧਾ ਹਮਲਾ ਹੈ। ਇਹ ਰਾਜਾਂ ਦੇ ਅਧਿਕਾਰਾਂ ਨੂੰ ਖਤਮ ਕਰਨ ਦੀ ਕੇਂਦਰ ਸਰਕਾਰ ਦੀ ਵੱਡੀ ਸਾਜ਼ਿਸ਼ ਹੈ। ਪੰਜਾਬ ਸਰਕਾਰ ਨੂੰ ਤੁਰੰਤ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਸ ਬਿੱਲ ਦਾ ਪੂਰੀ ਤਰ੍ਹਾਂ ਵਿਰੋਧ ਕਰਨਾ ਚਾਹੀਦਾ ਹੈ।
ਮੈਂ ਤੁਹਾਨੂੰ ਮੰਗਾਂ ਬਾਰੇ ਰੋਸ਼ਨੀ ਪਾ ਦਿਆਂ। ਇੱਕ ਤਾਂ ਜਿਹੜਾ ਆਪਣਾ ਮੁਲਾਜ਼ਮਾਂ ਨੇ ਅੰਦੋਲਨ ਕਰਨਾ, ਬਿਜਲੀ ਮੰਤਰੀ ਦਾ ਘਰ ਆ ਲੁਧਿਆਣੇ, ਉੱਥੇ ਇਹ ਦੋ ਨੂੰ ਪ੍ਰੋਗਰਾਮ ਕਰ ਰਹੇ, ਉਹਦੀ ਅਸੀਂ ਹਮਾਇਤ ਕਰਾਂਗੇ, ਹੋਰ ਜਥੇਬੰਦੀਆਂ ਨੇ ਵੀ ਕੀਤੀ ਹੈਗੀ ਆ। ਪੰਜਾਬ ਦੀਆਂ ਜਨਤਕ ਜਾਇਦਾਦਾਂ ਵੇਚਣ ਦੇ ਵਿਰੁੱਧ, ਠੀਕ ਹੈ ਜੀ। ਔਰ ਜਿਹੜਾ ਹੁਣ ਇਹ ਬਿੱਲ ਆਇਆ, ਜਿਹੜਾ ਨਵਾਂ ਡਰਾਫਟ ਇਹਦਾ 8 ਅਕਤੂਬਰ 9 ਅਕਤੂਬਰ ਨੂੰ ਆਇਆ ਹੈਗਾ, ਬਿਜਲੀ ਸੋਧ ਬਿੱਲ 2025, ਉਹਦੇ ਲਈ ਅਸੀਂ ਜਿਹੜਾ ਵਾ ਯਤਨ ਜਟਾਏ, ਉਹਦੇ ਲਈ ਇੱਕ ਮੰਗਾਂ ਦਾ ਵਾ ਖਲੜਾ ਵੀ ਇਹ ਤਾਂ ਇਸ ਨੂੰ ਵਾਪਸ ਲਿਆ ਜਾਵੇ ਔਰ ਜਿਹੜਾ 2003 ਐਕਟ ਹੈ ਉਹ ਵੀ ਰਿਮੂਵ ਕੀਤਾ ਜਾਵੇ ਤੇ 1948 ਵਾਲਾ ਐਕਟ ਜਿਹੜਾ ਉਹ ਬਹਾਲ ਕੀਤਾ ਜਾਵੇ। ਇੱਕ ਹੈਗਾ ਵੀ ਮਜ਼ਦੂਰਾਂ ਦੀਆਂ ਜਿੰਨੀਆਂ ਵੀ ਅਸਾਮੀਆਂ ਵਾ ਉਹ ਖਤਮ ਕਰ ਦਿਓ, ਕ੍ਰੀਏਟ ਕਰਕੇ ਮੁਲਾਜ਼ਮਾਂ ਦੀ ਭਰਤੀ ਪੱਕੀ ਕੀਤੀ ਜਾਵੇ ਔਰ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਇਹਦੇ ਨਾਲ ਦੀ ਨਾਲ ਜਿਹੜੇ ਪ੍ਰੀਪੇਡ ਮੀਟਰ ਆ ਉਹ ਸਪਸ਼ਟ ਰੂਪ ਵਿੱਚ ਪ੍ਰਾਈਵੇਟ ਕੰਪਨੀਆਂ ਵਾਸਤੇ ਲਿਆਂਦੇ ਗਏ ਆ ਔਰ ਬਹੁਤ ਸਾਰੀਆਂ ਕੰਪਨੀਆਂ ਆ ਜਾਣੀਆਂ ਜਿਹਨੇ ਅੱਡ ਅੱਡ ਕੰਪਨੀਆਂ ਨੇ ਅੱਡ ਅੱਡ ਕੰਪਨੀਆਂ ਦੀਆਂ ਬਿਜਲੀ ਵੇਚਣੀ ਹੈਗੀ ਆ। ਤੋ ਉਹ ਨਿੱਜੀਕਰਨ ਦਾ ਇੱਕ ਅੰਗ ਸਮਝਦੇ ਹੋਏ ਕਿਸਾਨ ਮਜ਼ਦੂਰ ਮੋਰਚਾ ਪਹਿਲੋਂ ਕਿ ਦੇਸ਼ ਵਿਆਪੀ ਤੁਸੀਂ ਦੇਖਿਆ ਵੀ ਲੋਕ ਮੀਟਰ ਪੁੱਟ ਕੇ ਸੁੱਟਦੇ ਤੁਸੀਂ ਦੇਖੇ, ਜਿੱਥੇ ਜਥੇਬੰਦੀਆਂ ਨਹੀਂ ਵੀ ਹੈਗੀਆਂ ਵੀ ਇਹਨਾਂ ਖਪਤੀ ਦਿੱਤੀ ਜਾ ਰਹੀ, ਪੰਜਾਬ ਦੇ ਅੰਦਰ ਵੀ ਆ। ਹੁਣ ਸਮੂਥਲੀ ਕਿਸਾਨ ਮਜ਼ਦੂਰ ਮੋਰਚੇ ਨੇ ਫੈਸਲਾ ਕੀਤਾ ਵੀ ਅਸੀਂ 10 ਦਸੰਬਰ ਨੂੰ ਇਹ ਜਿਹੜੇ ਮੀਟਰ ਪੁੱਟ ਕੇ ਜਿਹੜੀਆਂ ਸਾਡੇ ਸਥਾਨਕ ਲੋਕਲ ਪੱਧਰ ਤੇ ਸਬ ਡਿਵੀਜ਼ਨਾਂ ਆਪਣੇ ਆਪਣੇ ਬਿਜਲੀ ਦੇ ਦਫ਼ਤਰ ਹੋਣਗੇ ਉਹਦੇ ਵਿੱਚ ਜਿਹੜਾ ਉਹ ਸ਼ਾਮਲ। ਇਸ ਕਰਕੇ ਪੰਜਾਬ ਦੇ ਆਲ ਇਨ ਆਲ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਸ਼ਹਿਰੀਆਂ, ਵਿਦਿਆਰਥੀਆਂ ਨੂੰ ਅਪੀਲ ਆ ਸਾਡੀ ਵੀ ਇਸ ਮੁਹਿੰਮ ਵਿੱਚ ਹੱਥ ਵਟਾਓ, ਹੱਥ ਵਟਾ ਕੇ ਵੱਧ ਤੋਂ ਵੱਧ ਜਿਹੜੇ ਜਿੱਥੇ ਵੀ ਪ੍ਰੀਪੇਡ ਮੀਟਰ ਲੱਗੇ ਆ ਉਹਨਾਂ ਨੂੰ ਅਸੀਂ ਸੁੱਟ ਕੇ ਆਈਏ।
ਕਿਸਾਨ ਮਜ਼ਦੂਰ ਮੋਰਚਾ ਦੇ ਆਗੂਆਂ ਨੇ ਕਿਸਾਨ ਸੰਗਠਨਾਂ ਵਿਚਕਾਰ ਏਕਤਾ ਦੀ ਲੋੜ ਉੱਤੇ ਜ਼ੋਰ ਦਿੰਦਿਆਂ ਕਿਹਾ ਕਿ ਐਸਕੇਐਮ ਨਾਲ ਸੰਬੰਧਿਤ ਜਥੇਬੰਦੀਆਂ ਨੇ ਬਿਜਲੀ ਸੋਧ ਬਿੱਲ ਦੇ ਵਿਚਾਰ ਵਟਾਂਦਰੇ ਲਈ ਦਿੱਤੇ ਗਏ ਸੱਦੇ ਦੇ ਢੰਗ ਨੂੰ ਸ਼ਾਇਦ ਗਲਤ ਸਮਝਿਆ ਹੋਵੇ, ਪਰ ਐਸਕੇਐਮ ਵੱਲੋਂ ਏਕਤਾ ਦੇ ਸਾਰੇ ਦਰਵਾਜ਼ੇ ਖੁੱਲ੍ਹੇ ਹਨ ਤੇ ਸਾਡਾ ਮੰਨਣਾ ਹੈ ਕਿ ਜਨਤਕ ਸੰਘਰਸ਼ ਕਰਨ ਵਾਲੇ ਸਾਰੇ ਸੰਗਠਨਾਂ ਨੂੰ ਇਕੱਠੇ ਆ ਕੇ ਇਸ ਕਾਲੇ ਕਾਨੂੰਨ ਦਾ ਵਿਰੋਧ ਕਰਨਾ ਚਾਹੀਦਾ ਹੈ।
ਹੜ੍ਹਾਂ ਦੌਰਾਨ ਨੁਕਸਾਨੀਆਂ ਫਸਲਾਂ ਤੇ ਫਸਲਾਂ ਨੂੰ ਪਈ ਬਿਮਾਰੀ ਨੂੰ ਲੈ ਕੇ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਕਿਸਾਨਾਂ ਲਈ ਮੁਆਵਜ਼ਾ ਤੇ ਬੋਨਸ ਦੀ ਮੰਗ ਕੀਤੀ ਜਾ ਰਹੀ ਹੈ। ਗੁਰਪ੍ਰਤਾਪ ਸਿੰਘ ਬਡਾਲਾ ਨੇ ਡੀਸੀ ਨੂੰ ਮੰਗ ਪੱਤਰ ਸੌਂਪਿਆ। ਉਹਨਾਂ ਕਿਹਾ ਕਿ ਸਰਕਾਰ ਨੂੰ ਕਿਸਾਨਾਂ ਲਈ ਇੱਕ ਬੋਨਸ ਸਕੀਮ ਦੇਣ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ, ਤਾਂ ਕਿ ਕਿਸਾਨਾਂ ਨੂੰ ਉਹਨਾਂ ਦੀ ਫਸਲਾਂ ਦੇ ਬਣਦੇ ਮੁਆਵਜ਼ੇ ਤੋਂ ਇਲਾਵਾ ਬੋਨਸ ਵੀ ਮਿਲ ਜਾਵੇ।
ਸਮੁੱਚੀ ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤਾ ਆ, ਜਿਹੜਾ ਕਿ ਵਿਸ਼ੇਸ਼ ਤੌਰ ਤੇ ਜੋ ਬਾਰਿਸ਼ ਦੇ ਨਾਲ, ਹੜ੍ਹਾਂ ਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਇਆ, ਸਾਰੇ ਪੰਜਾਬ ਵਿੱਚ ਬਹੁਤ ਵੱਡੇ ਪੱਧਰ ਤੇ ਬਰਬਾਦੀ ਹੋਈ ਹੈ ਕਿਸਾਨੀ ਦੀ, ਤੇ ਜਿਹੜੀ ਝੋਨੇ ਦੀ ਫਸਲ ਹੈ ਉਹਦਾ ਝਾੜ ਬਹੁਤ ਘੱਟ ਨਿਕਲ ਰਿਹਾ। ਤਕਰੀਬਨ 30 ਤੋਂ 40% ਝਾੜ ਝੋਨੇ ਦਾ ਘਟ ਗਿਆ, ਨੁਕਸਾਨ ਹੋ ਗਿਆ ਕਿਸਾਨਾਂ ਦਾ। ਇਸ ਲਈ ਇਹ ਕੁਦਰਤੀ ਆਫਤ ਕਰਕੇ ਹੋਇਆ। ਜਿਹੜਾ ਬਾਰਿਸ਼ ਹੋਈ ਆ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਈ ਆ, ਜ਼ਿਆਦਾ ਬਾਰਿਸ਼ ਹੋਈ ਆ, ਉਹਦੇ ਕਰਕੇ ਨੁਕਸਾਨ ਹੋਇਆ। ਤੇ ਅਸੀਂ ਮੰਗ ਕਰਦੇ ਹਾਂ ਸਾਰੀ ਸਮੁੱਚੀ ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਕਿ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਇਹਦੇ ਵਿੱਚ ਕਿਸਾਨਾਂ ਦੀ ਮਦਦ ਕਰੇ, ਆਰਥਿਕ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤੇ ਇਹਨੂੰ ਕੁਦਰਤੀ ਆਫਤ ਘੋਸ਼ਿਤ ਕਰਕੇ ਇਹਦੇ ਵਿੱਚ ਵੱਡਾ ਪੈਕੇਜ ਦੇਣਾ ਚਾਹੀਦਾ ਆ ਕਿਸਾਨੀ ਨੂੰ। ਤੇ ਨਾਲ ਨਾਲ ਜਿਹੜੀ ਫਸਲ ਅੱਜ ਮੰਡੀਆਂ ਜਾ ਰਹੀ ਆ ਉਹਨੂੰ ਵੀ ਆਪਣੇ ਖਰੀਦਣ ਵਾਸਤੇ, ਚੱਕਣ ਵਾਸਤੇ ਕਿਸਾਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਜਿਹੜੀ ਕਦੀ ਕਹਿ ਦਿੰਦੇ ਵੀ ਇਹਦਾ ਜਿਹੜਾ ਹੈਗਾ ਰੰਗ ਖਰਾਬ ਹੋ ਗਿਆ, ਕਦੀ ਕਹਿ ਦਿੰਦੇ ਕਿ ਇਹ 'ਚ ਮੋਇਸਚਰ ਜ਼ਿਆਦਾ ਆ। ਇਹ ਵੀ ਅਸੀਂ ਡੀ ਸਾਹਿਬ ਨੂੰ ਕਿਹਾ ਕਿ ਤੁਸੀਂ ਸਖਤੀ ਦੇ ਨਾਲ ਹਦਾਇਤ ਕਰੋ ਮੰਡੀਆਂ 'ਚ ਆਪਣੀਆਂ ਸਾਰੀਆਂ ਏਜੰਸੀਆਂ ਨੂੰ ਕਿ ਇਹ ਤਾਂ ਝੋਨੇ ਦੀ ਫਸਲ ਦਾ ਕੱਲਾ ਕੱਲਾ ਦਾਣਾ ਇਕੱਠਾ ਕਰਨ ਦੀ ਲੋੜ ਹੈ ਆਪਾਂ ਨੂੰ, ਇਸ ਵਾਰ ਇੰਨੀ ਘਟ ਗਈ ਆ ਤੇ ਆਪਣਾ ਟਾਰਗੇਟ ਨਹੀਂ ਪੂਰਾ ਹੋਣਾ, ਦੇਸ਼ ਦਾ ਟਾਰਗੇਟ ਘਟ ਜਾਣਾ ਆ।
ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਪਰਿਵਾਰ ਦੀ ਗੈਰ ਕਾਨੂੰਨੀ ਜਾਇਦਾਦ ਤੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਸੰਧੂ ਕਲੋਨੀ 'ਚ ਨਸ਼ਾ ਤਸਕਰ ਰਣਜੀਤ ਸਿੰਘ ਦੇ ਘਰ ਨੂੰ ਢਾਹ ਦਿੱਤਾ ਗਿਆ ਹੈ। ਇਹ ਜਾਇਦਾਦ ਰਣਜੀਤ ਸਿੰਘ ਤੇ ਉਸਦੇ ਪਰਿਵਾਰ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਕੇ ਬਣਾਈ ਗਈ ਸੀ। ਅੰਮ੍ਰਿਤਸਰ ਪੁਲਿਸ ਨੇ ਅੰਕੜਿਆਂ ਅਨੁਸਾਰ NDPS act ਤਹਿਤ 1190 ਕੇਸ ਦਰਜ ਕੀਤੇ ਗਏ ਨੇ ਤੇ 2220 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਖਤ ਕਾਰਵਾਈ ਕੀਤੀ ਗਈ ਹੈ ਡਰੱਗ ਪਲਾਂਟ ਦੇ ਉੱਤੇ ਔਰ ਇਸ ਸਾਲ ਦੇ ਵਿੱਚ ਅਸੀਂ 1190 ਕੇਸ ਦਰਜ ਕੀਤੇ ਆ, 2220 ਜਿਹੜੇ ਲੋਕ ਸਮਗਲਰ ਗ੍ਰਿਫਤਾਰ ਕੀਤੇ ਆ, 258 kilo 707 gram heroin, 30 kg opium, 325 kilo ਤੋਂ ਵੀ ਵੱਧ ਨਾਰਕੋਟਿਕ ਪਾਊਡਰ ਤੇ 2.91 ਤਕਰੀਬਨ 3 ਕਰੋੜ ਡਰੱਗ ਮਨੀ ਤੇ 100 ਵਹੀਕਲਸ ਦੇ ਕਰੀਬ ਅਸੀਂ ਜਿਹੜੀਆਂ ਕਨਫਿਸਕੇਟ ਕੀਤੀਆਂ। ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦੇ ਵਾਸਤੇ ਪੁਲਿਸ ਫੋਰਸ ਮੁਹੱਈਆ ਕਰਵਾਈ ਜਾਂਦੀ ਹੈ, ਉਹਦੇ 'ਚ ਵੀ ਲਗਾਤਾਰ ਅਸੀਂ ਸਹਿਯੋਗ ਦੇ ਰਹੇ ਹਾਂ। ਔਰ ਅੱਜ ਅਸੀਂ ਸੰਧੂ ਕਾਲੋਨੀ, ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਸਾਡੇ ਉਹਦੇ 'ਚ ਰਣਜੀਤ ਸਿੰਘ ਏਲੀਅਸ ਰਾਣਾ ਹੈਗਾ, ਬੜਾ ਮਸ਼ਹੂਰ ਸਮਗਲਰ ਹੈ, ਤੇ ਇਹਦੀ ਫੈਮਿਲੀ, ਦੋਨੋਂ ਬੇਟੇ ਤੇ ਈਵਨ ਨੂੰਹ, ਉਹ ਵੀ ਇਹ ਕੰਮ ਕਰਦੇ ਨੇ। ਇਹ ਰਣਜੀਤ ਸਿੰਘ ਦੇ ਵਿੱਚ ਇਹਦੇ ਖਿਲਾਫ 5 ਮੁਕੱਦਮੇ ਪਹਿਲਾਂ ਦਰਜ ਨੇ। ਔਰ ਜੇ ਪਹਿਲਾ ਮੁਕੱਦਮਾ ਇਹਦਾ ਦੇਖੀਏ, 3/5/2019 ਦਾ ਹੈ। ਅਲੱਗ-ਅਲੱਗ ਥਾਣਿਆਂ 'ਚ ਹੈ, ਸਦਰ ਹੈ, ਇਸਲਾਮਾਬਾਦ ਹੈ ਔਰ ਵੱਖ-ਵੱਖ ਥਾਣਿਆਂ 'ਚ ਇਹਦੇ ਖਿਲਾਫ NDPS ਦੇ ਮੁਕੱਦਮੇ ਦਰਜ ਹੈ। ਇੱਕ ਇਹਦਾ ਬੇਟਾ ਹਰਪ੍ਰੀਤ ਏਲੀਅਸ ਹਰਪ੍ਰਤਾਪ ਏਲੀਅਸ ਹੈਪੀ, ਇਹਦੇ ਖਿਲਾਫ 7 FIRਆਂ ਦਰਜ ਨੇ, ਹੁਣ ਜੇਲ੍ਹ 'ਚ ਹੈ ਇਸ ਟਾਈਮ। ਇਹਦੇ ਖਿਲਾਫ ਵੀ 2018 ਤੋਂ ਹੀ NDPS ਦੇ ਲਗਾਤਾਰ ਮੁਕੱਦਮੇ ਨੇ, ਚਾਹੇ ਉਹ ANTF Mohali ਹੋਵੇ, ਚਾਹੇ ਲੋਕਲ ਥਾਣੇ ਹੋਣ, ਔਰ ਈਵਨ ਪ੍ਰਿਜ਼ਨ ਐਕਟ ਦੇ ਵੀ ਪਰਚੇ ਦਰਜ ਆ, ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ।
ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਦੇ ਹੋਏ ਪੁਲਿਸ ਨੇ ਲੁੱਟ-ਖੋਹ ਕਰਨ ਵਾਲੇ ਦੋਸ਼ੀਆਂ ਨੂੰ 24 ਘੰਟੇ ਦੇ ਅੰਦਰ ਕਾਬੂ ਕਰ ਲਿਆ। ਇਹਨਾਂ ਲੁਟੇਰਿਆਂ ਵੱਲੋਂ ਰਾਹਗੀਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਤਾਜ਼ਾ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਘਟਨਾ ਸਥਾਨ ਤੇ ਪਹੁੰਚ ਕੇ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ। ਕਾਰਵਾਈ ਦੌਰਾਨ ਪੁਲਿਸ ਨੇ 4 ਦੋਸ਼ੀਆਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਕੋਲੋਂ ਇੱਕ ਪਿਸਤੌਲ, 12,000 ਰੁਪਏ ਤੇ ਚੋਰੀ ਦਾ ਸਮਾਨ ਬਰਾਮਦ ਕੀਤਾ ਗਿਆ।
ਜਿਹੜੇ ਹੈ ਚਾਰ, ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ, ਉਹਦੇ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ ਸਵਿਫਟ ਕਾਰ ਦੇ ਵਿੱਚ। ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ CP ਸਾਹਿਬ ਦੀ ਨੌਲੇਜ ਵਿੱਚ ਲਿਆਏ ਤੇ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦਿਆਂ ਦੀ ਹੰਟ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਮਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਆਪਣਾ ਗ੍ਰਿਫਤਾਰ ਕੀਤੇ: ਬਿਕਰਮਜੀਤ ਸਿੰਘ ਅਲਾਇਸ ਬਿੱਕਾ, ਸੁਨੀਲ ਸਿੰਘ ਅਲਾਇਸ ਸ਼ੀਲੂ, ਪਰਨਮ ਸਿੰਘ ਅਲਾਇਸ ਪੰਨੀ, ਸਤਨਾਮ ਸਿੰਘ ਅਲਾਇਸ ਹੈਪੀ। ਜਿਹੜਾ ਬਿਕਰਮਜੀਤ ਸਿੰਘ ਹੈ ਤੇ ਸੁਨੀਲ ਸਿੰਘ ਹੈ, ਇਹ ਹੈਗੇ ਹੈ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ, ਚਾਟੀਵਿੰਡ ਪੁਲਿਸ ਸਟੇਸ਼ਨ ਦੇ ਏਰੀਆ ਦੇ ਰਹਿਣ ਵਾਲੇ। ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਹੈ ਬੀ ਡਿਵੀਜ਼ਨ ਤੇ ਸੁਲਤਾਨਵਿੰਡ ਦੇ ਰਹਿਣ ਵਾਲੇ ਜੀ। ਇਹਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਜਿਹੜਾ ਬਿਕਰਮਜੀਤ ਸਿੰਘ ਹੈ, ਇਹਦੇ ਤੇ ਇੱਕ FIR ਹੈਗੀ ਹੈ ਜੀ ਸੰਨ 2024 ਦੀ, ਤੇ ਜਿਹੜਾ ਸੁਨੀਲ ਸਿੰਘ ਹੈ, ਉਹ 'ਤੇ 6 ਗ੍ਰਾਮ ਹੀਰੋਇਨ ਦੀ FIR ਹੈ ਪਹਿਲਾਂ। ਪਰਮ ਸਿੰਘ ਤੇ 4 FIRs ਨੇ ਜੀ, ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਇਹ ਪਹਿਲੀ ਹੁਣ FIR ਹੋਈ ਹੈ ਜੀ, ਉਹ 'ਤੇ ਇਸ ਤੋਂ ਪਹਿਲਾਂ ਕੋਈ FIR ਨਹੀਂ ਸੀ।
ਸਰ, ਇਹਨਾਂ ਨੇ ਖੋਹ ਕੀਤੀ ਸੀ?
ਤੇ ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ, ਜਿਹੜਾ ਸਾਨੂੰ ਨੋਟ ਆਇਆ 35,000 ਰੁਪਏ ਦੀ, ਨਾਲ ਇਹਨਾਂ ਮੋਬਾਈਲ ਫੋਨ ਵੀ ਲੈ ਕੇ ਗਏ ਤੇ ਅਸੀਂ ਇੱਕ ਬਰੀਜ਼ਾ ਕਾਰ ਜਿਹਦੇ 'ਚ ਦੋਸ਼ੀ ਆਏ ਸੀਗੇ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਪਿਸਟਲ ਵੀ ਰਿਕਵਰ ਕਰ ਲਈ ਹੈ ਜਿਹੜੀ ਇਹਨਾਂ ਨੇ ਸਿਰ 'ਤੇ ਰੱਖੀ ਸੀ ਪੈਸੇ ਖੋਹਣ ਵੇਲੇ, ਤੇ ਜਿਹੜਾ ਮੋਬਾਈਲ ਫੋਨ ਹੈ ਰੈਡਮੀ ਦਾ, ਉਹ ਵੀ ਅਸੀਂ ਰਿਕਵਰ ਕਰ ਲਿਆ।
ਜਲੰਧਰ ਦੇ ਸਕ੍ਰੈਪ ਗੋਦਾਮ ਵਿੱਚ ਭਾਰੀ ਅੱਗ ਲੱਗ ਗਈ। ਅੱਗ ਨੇ ਗੋਦਾਮ 'ਚ ਸਾਰਾ ਰਬੜ ਤੇ ਸਕ੍ਰੈਪ ਦਾ ਸਮਾਨ ਤਬਾਹ ਕਰ ਦਿੱਤਾ। 10 ਤੋਂ 12 ਫਾਇਰ ਇੰਜਣ ਇਸ ਮੌਕੇ ਅੱਗ ਬੁਝਾਉਣ ਲਈ ਮੌਕੇ ਤੇ ਪਹੁੰਚੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੋਦਾਮ 'ਚ ਸਟੋਰ ਕੀਤੇ ਗਏ ਸਕ੍ਰੈਪ ਸਮੱਗਰੀ ਨੂੰ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਪੰਜਾਬ ਦੇ ਜਲੰਧਰ ਵਿੱਚ ਲਾਂਬਾ ਮੰਡੀ ਚੌਕ ਨੇੜੇ ਸੈਲਣੀ ਮਾਤਾ ਮੰਦਿਰ ਦੇ ਨੇੜੇ ਇੱਕ ਕਾਰ ਸਕ੍ਰੈਪ ਗੋਦਾਮ ਵਿੱਚ ਭਾਰੀ ਅੱਗ ਲੱਗ ਗਈ। ਅੱਗ ਨੇ ਗੋਦਾਮ ਵਿੱਚ ਸਾਰਾ ਰਬੜ ਦਾ ਸਮਾਨ ਤੇ ਸਕ੍ਰੈਪ ਸਮੱਗਰੀ ਤਬਾਹ ਕਰ ਦਿੱਤੀ। ਇਸ ਮੌਕੇ 10 ਤੋਂ 15 ਫਾਇਰ ਇੰਜਣ ਅੱਗ ਬੁਝਾਉਣ ਲਈ ਮੌਕੇ ਤੇ ਪਹੁੰਚ ਗਏ। ਕਾਰ ਸਕ੍ਰੈਪ ਗੋਦਾਮ ਵਿੱਚ ਰਬੜ ਸਮੱਗਰੀ ਹੋਰ ਜ਼ਿਆਦਾ ਫੈਲ ਗਈ ਤੇ ਇਸ ਨੂੰ ਬੁਝਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਗਈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਇਸ ਵੇਲੇ ਮੁੱਖ ਧਿਆਨ ਲੋਕਾਂ ਨੂੰ ਬਚਾਉਣ ਤੇ ਹੈ ਤੇ ਉਹ ਅਜਿਹਾ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ।
ਨਹੀਂ ਜੀ, ਹਲੇ ਇੱਥੇ ਹਲੇ ਕੋਈ ਕਲੀਅਰ ਨਹੀਂ ਹੋਇਆ। ਹਲੇ ਅੰਡਰ ਆਪਾਂ ਮੈਟਰ ਹੈਗਾ ਇਨਵੈਸਟੀਗੇਸ਼ਨ ਕਿ ਅੱਗ ਕਿਵੇਂ ਲੱਗੀ ਹੈ ਜੀ।
बताया जा रहा है, लोग कह रहे हैं यहाँ पे, ये तो जो राजनीतिक लोग आए वो कह रहे हैं कि यहाँ पे आतिशबाजी के कारण ये आग लगी है।
ਨਹੀਂ ਜੀ, ਹਲੇ ਇਹੋ ਜਿਹੀ ਕੋਈ ਗੱਲ ਹਲੇ ਕਨਫਰਮ ਨਹੀਂ ਹੋਈ ਹੈ ਕਿ ਉਹਦੇ ਕਰਕੇ ਹੋਈ ਹੈ ਜੀ।
तो आग लगने का कारणों का पता चल पाया अभी तक?
ਨਹੀਂ ਜੀ, ਆਪਾਂ ਹਲੇ ਤਾਂ ਸਾਡੀ ਪਹਿਲਾਂ ਪ੍ਰਾਇੋਰਟੀ ਹੈਗੀ ਕੋਈ ਜਾਨੀ ਮਾਲੀ ਮਾਲ ਨੂੰ ਨੁਕਸਾਨ ਨਾ ਹੋਏ ਤੇ ਉਹਦੇ ਲਈ ਆਪਾਂ ਫਾਇਰ ਬ੍ਰਿਗੇਡ ਤੇ ਬਾਕੀ ਸੰਸਥਾਵਾਂ ਨੂੰ ਅਲਰਟ ਕਰਤਾ ਹੈ। ਉਹਨਾਂ ਨੇ ਆਪਣੀ ਟੀਮਾਂ ਭੇਜੀਆਂ ਹੋਈਆਂ ਤੇ ਇਹਨਾਂ ਨੂੰ ਫਾਇਰ ਨੂੰ ਜਲਦ ਤੋਂ ਜਲਦ ਆਪਾਂ ਕੰਟਰੋਲ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
पता चल पाया किसका गोदाम था, जहाँ यहाँ स्क्रैप पड़ा हुआ था या कोई गाड़ियाँ खड़ी थी?
ਨਹੀਂ ਹਲੇ ਜੀ, ਸਾਡੇ ਸਾਰੇ ਐਫਰਟਸ ਹੈਗੇ ਕਿ ਸਾਰਿਆਂ ਦੀ ਸੇਫਟੀ ਹੋਏ ਤੇ ਅੱਗ ਜਲਦ ਤੋਂ ਜਲਦ ਇਹਨੂੰ ਕਾਬੂ ਤੇ ਕੀਤਾ ਜਾਵੇ। ਇਹ ਜੀ ਆਪਾਂ ਬਾਅਦ 'ਚ ਹਲੇ ਕਰਾਂਗੇ ਜੀ ਕੀ 'ਚ ਕੋਈ।
यहाँ पे सिक्योरिटी गार्ड तैनात था जब आग लगी है?
ਨਹੀਂ ਜੀ, ਹਲੇ ਤਾਂ ਜੀ ਹਲੇ ਸਾਨੂੰ ਕੋਈ ਇਹੋ ਜਿਹੀ ਇਨਫੋਰਮੇਸ਼ਨ ਤਾਂ ਨਹੀਂ ਆਈ ਹਲੇ ਜੀ। ਦਾ ਮੇਨ ਜੀ ਆਪਾਂ ਫਾਇਰ ਬ੍ਰਿਗੇਡ ਆਪਣੇ ਸਾਰੇ ਮੋਬਿਲਾਈਜ਼ ਕੀਤੇ ਹੋਏ ਨੇ ਤੇ ਆਪਾਂ ਪੁਲਿਸ ਫੋਰਸ ਵੀ ਇੱਥੇ ਮੌਕੇ ਤੇ ਹੈਗੀ। ਆਪਾਂ ਇਹ ਕੰਟਰੋਲ ਕਰ ਰਹੇ ਨੇ ਕਿ ਫਾਇਰ ਨੂੰ ਜਲਦ ਤੋਂ ਜਲਦ ਆਪਾਂ ਕਾਬੂ ਕੀਤਾ ਜਾਵੇ।
कब से सर यहाँ पर आग लगी थी और यहाँ पे आग बुझाने के लिए कोई यंत्र रखा हुआ था इन्होंने?
ਨਹੀਂ ਜੀ, ਇਹ ਜੀ ਹਲੇ ਨਹੀਂ ਕੋਈ ਗੱਲ ਸਾਹਮਣੇ ਆਈ ਜੀ।
तो आग बुझाने के लिए यहाँ पे जैसे कितना टाइम हो गया है फायर ब्रिगेड को आए हुए?
ਹਾਂਜੀ, ਕਾਫੀ ਦੇਰ ਮੌਕੇ ਤੇ ਸਹੀ ਟਾਈਮ ਤੇ ਆ ਗਈ ਸੀ ਫਾਇਰ ਬ੍ਰਿਗੇਡ। ਸਾਨੂੰ ਜਦੋਂ ਕੰਟਰੋਲ ਰੂਮ ਤੋਂ ਇਤਲਾਹ ਮਿਲੀ, ਆਪਾਂ ਮੌਕੇ ਤੇ ਪਹੁੰਚੇ। ਬਾਕੀ ਸਾਰੇ ਆਪਣੇ ਅਫਸਰ ਸਾਹਿਬਾਨ ਵੀ ਇੱਥੇ ਪਹੁੰਚੇ ਹੈ, ਆਪਣੇ ਬਾਕੀ ਫਾਇਰ ਬ੍ਰਿਗੇਡ ਤੇ ਆਪਣੇ ਹਸਪਤਾਲ ਤੋਂ ਤੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਤੇ ਬਾਕੀ ਹੋਰ ਵਿਭਾਗ ਜਿਹੜੇ ਹੈਗੇ, ਉਹ ਸਾਰੇ ਮਿਲ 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 ਕੇ ਸਾਰਾ ਕੰਟਰੋਲ ਕਰ ਰਹੇ ਆ ਜੀ।
ਸਰ, ਤਿਉਹਾਰੀ ਸੀਜ਼ਨ ਚੱਲ ਰਹੇ ਨੇ, ਕਿਸੇ ਵੀ ਇੱਦਾਂ ਦੀ ਜਗ੍ਹਾ ਤੇ ਤਿਉਹਾਰੀ ਸੀਜ਼ਨ ਚੱਲ ਰਹੇ ਨੇ, ਕਿਸੇ ਵੀ ਇੱਦਾਂ ਦੀ ਥਾਂ ਦੇ ਉੱਤੇ ਕੋਈ ਵੀ ਅੱਗ ਬੁਝਾਊ ਯੰਤਰ ਨਜ਼ਰ ਨਹੀਂ ਆ ਰਿਹਾ।
छठ पूजा का त्योहार है।
ਇਸ ਨੂੰ ਕਿਸ ਤਰ੍ਹਾਂ ਦੇ
ਨਹੀਂ ਜੀ, ਇੱਥੇ ਲੱਗੇ ਹੋ ਜੀ, ਆਪਣੀ ਫਾਇਰ ਬ੍ਰਿਗੇਡ ਤੇ ਕਾਫੀ ਟਰੱਕਸ ਆ ਗਏ ਨੇ।
ਨਹੀਂ, ਉਹ ਤਾਂ ਫਾਇਰ ਬ੍ਰਿਗੇਡ ਬਾਅਦ ਵਿੱਚ ਆਈ ਨਾ ਅੱਗ ਲੱਗਣ, ਪਰ ਅੰਦਰ ਅੱਗ ਬੁਝਾਊ ਯੰਤਰ ਹੈ ਨਹੀਂ।
ਹਾਂਜੀ। ਨਹੀਂ ਜੀ, ਹਲੇ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਕਿ ਨਹੀਂ ਲੱਗੇ ਹੋਏ ਸੀ। ਹਲੇ ਜਦੋਂ ਵੀ ਸਾਨੂੰ ਇਤਲਾਹ ਮਿਲੀ, ਇੱਥੇ ਸਾਰੇ ਮੌਕੇ ਤੇ ਆ ਕੇ ਕੰਟਰੋਲ ਕਰ ਰਹੇ ਜੀ।
ਪੁਲਿਸ ਪ੍ਰਸ਼ਾਸਨ ਕਿਸੇ ਵੀ ਜਾਨੀ ਨੁਕਸਾਨ ਤੋਂ ਬਚਣ ਲਈ ਪੂਰੀ ਤਰ੍ਹਾਂ ਚੌਕਸ ਨਜ਼ਰ ਆ ਰਿਹਾ ਹੈ। ਉਹਨਾਂ ਕਿਹਾ ਕਿ ਅਜੇ ਤੱਕ ਇਸ ਬਾਰੇ ਕੋਈ ਜਾਣਕਾਰੀ ਨਹੀਂ ਕਿ ਅੱਗ ਆਤਿਸ਼ਬਾਜ਼ੀ ਕਾਰਨ ਲੱਗੀ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।